ਚਲਿਆ ਗਿਆ ਮੌਲੇ ਸ਼ਾਹ ਸੁਪਨੇ ਦੇ ਵਿੱਚ। ਉਹਨੂੰ ਜਾ ਕੇ ਕਹਿਣ ਲੱਗਾ ਕਿ ਮਹਾਂਪੁਰਖ, ਤੁਹਾਡਾ ਇੰਨਾ ਸਤਿਕਾਰ ਕਿਉਂ ਰਿਹਾ ਹੋ ਰਿਹਾ? ਤੁਸੀਂ ਕਿਹੜੀ ਬੰਦਗੀ ਕੀਤੀ ਹੈ, ਕਿਹੜੀ ਭਗਤੀ ਕੀਤੀ ਹੈ? ਉਹ ਕਹਿਣ ਲੱਗਾ, ਮੈਂ ਪਿਛਲੇ ਜਨਮ ਦੇ ਵਿੱਚ ਸ਼ੇਰ ਸੀ। ਹੈਰਾਨ ਹੋ ਗਿਆ ਮੌਲੇ ਸ਼ਾਹ, ਹੈ ਸ਼ੇਰ ਵੀ ਸਵਰਗਾਂ ਦੇ ਵਿੱਚ? ਕਹਿੰਦੇ ਸੁਣੋ, ਕਹਿੰਦੇ ਮੈਂ ਸ਼ੇਰ ਸੀ, ਜੰਗਲ ਦੇ ਵਿੱਚ ਰਹਿੰਦਾ ਸੀ, ਬੜੇ ਜਾਨਵਰ ਵੀ ਖਾਧੇ, ਬੜੇ ਬੰਦੇ ਵੀ ਮਾਰ ਕੇ ਖਾਧੇ, ਪਰ ਮੈਂ ਆਪਣਾ ਜੀਵਨ ਬਤੀਤ ਕਰ ਰਿਹਾ ਸੀ। ਇੱਕ ਪਹਾੜ ਦੀ ਗੁਫਾ ਬਣਾ ਕੇ ਮੈਂ ਉੱਥੇ, ਮੇਰਾ ਘੋਰਨਾ ਸੀ, ਮੈਂ ਉੱਥੇ ਰਹਿੰਦਾ ਸੀ। ਸਿਆਲਾਂ ਦੇ ਦਿਨ ਸੀ, ਸਰਦੀਆਂ ਦੀ ਰੁੱਤ ਸੀ, ਬਹੁਤ ਮੀਂਹ ਪੈ ਰਿਹਾ ਸੀ, ਠੱਕਾ ਚੱਲ ਰਿਹਾ ਸੀ, ਬੜੀ ਠੰਡ ਪੈ ਰਹੀ ਸੀ ਤੇ ਮੈਂ ਬਾਹਰੋਂ ਸ਼ਿਕਾਰ ਕਰਕੇ ਆਪਣੇ ਘੁਰਨੇ ਦੇ ਵਿੱਚ ਆ ਰਿਹਾ ਸੀ, ਗੁਫਾ ਦੇ ਵਿੱਚ। ਉਧਰੋਂ ਮੈਂ ਦੂਰੋਂ ਦੇਖਿਆ, ਉੱਥੇ ਤਿੰਨ ਚਾਰ ਮਹਾਂਪੁਰਖ ਮੇਰੀ ਗੁਫਾ ਦੇ ਵਿੱਚ ਬੈਠੇ। ਮੈਂ ਸੋਚਿਆ ਵੀ ਜੇ ਮੈਂ ਗੁਫਾ ਵੱਲ ਗਿਆ ਤੇ ਮਹਾਂਪੁਰਖਾਂ ਨੇ ਡਰ ਕੇ ਵੀ ਸਰੀਰ ਛੱਡ ਸਕਦੇ ਨੇ ਤੇ ਨਹੀਂ ਤਾਂ ਭੱਜ ਜਾਣਗੇ ਤੇ ਇੰਨੀ ਹਨੇਰੀ ਦੇ ਵਿੱਚ, ਇੰਨੇ ਮੀਂਹ ਠੱਕੇ ਦੇ ਠੰਡ ਦੇ ਵਿੱਚ ਉਹ ਮਰ ਜਾਣਗੇ, ਉਹਦੇ ਨਾਲ ਤਾਂ ਮੈਂ ਹੀ ਚੰਗਾ, ਮੈਂ ਹੀ ਰਾਤ ਬਾਹਰ ਕੱਟ ਲੈਣਾ। ਇਹ ਸੋਚ ਕੇ ਕਹਿੰਦਾ ਮੈਂ ਰਾਤ ਬਾਹਰ ਹੀ ਕੱਟੀ, ਇੰਨੀ ਠੰਡ ਜ਼ਿਆਦੇ ਸੀ ਤੇ ਮੈਂ ਠੰਡ ਦੇ ਨਾਲ ਸਰੀਰ ਛੱਡ ਗਿਆ। ਜਦੋਂ ਸਰੀਰ ਛੱਡਿਆ, ਮੈਨੂੰ ਦੇਵਤੇ ਲੈਣ ਆ ਗਏ ਤੇ ਮੈਨੂੰ ਇੱਥੇ ਸਵਰਗਾਂ 'ਚ ਲਿਆਏ। ਜਦੋਂ ਇੰਨਾ ਬਚਨ ਹੋਇਆ ਤੇ ਉਹਦੀ ਅੱਖ ਖੁੱਲ੍ਹ ਗਈ ਮੌਲੇ ਸ਼ਾਹ ਦੀ। ਮੌਲੇ ਸ਼ਾਹ ਸੋਚਦਾ ਹੈ, ਸ਼ੇਰ ਨੇ ਇੱਕ ਰਾਤ ਸਾਧੂਆਂ ਨੂੰ ਰਾਤ ਕਟਾਈ ਹੈ ਤੇ ਉਹ ਸਵਰਗਾਂ ਦੇ ਵਿੱਚ ਕਿੱਡਾ ਸੁੱਖ ਪਾ ਰਿਹਾ ਹੈ। ਮੈਂ ਨੌਵੇਂ ਪਾਤਸ਼ਾਹ ਤੇ ਕਿੰਨੀ ਸ਼ੰਕਾ ਕੀਤੀ ਹੈ ਕਿ ਇੱਥੇ ਸਰਾਵਾਂ ਕਿਉਂ ਬਣਾ ਰਹੇ ਨੇ, ਇੱਥੇ ਲੰਗਰ ਕਿਉਂ ਲਾ ਰਹੇ ਨੇ, ਇੱਥੇ ਦੀਵਾਨ ਹਾਲ ਕਿਉਂ ਬਣਾ ਰਹੇ ਨੇ, ਬਾਜ਼ਾਰ ਬਣਾ ਰਹੇ ਨੇ, ਇੱਥੇ ਬੌਲੀਆਂ ਬਣਾ ਰਹੇ ਨੇ। ਜਦੋਂ ਸਤਿਗੁਰਾਂ ਦੇ ਕੋਲੇ ਆ ਕੇ ਬੇਨਤੀ ਕੀਤੀ, ਮਹਾਰਾਜ ਵੀ ਮੇਰੇ ਤਾਂ ਬੜਾ ਭੁਲੇਖਾ ਸੀਗਾ ਕਿ ਤੁਸੀਂ ਇਹ ਕੀ ਕੁਛ ਕਰ ਰਹੇ ਹੋ ਤੇ ਮੇਰਾ ਤਾਂ ਫਰਨ ਸਾਰਾ ਫਰਨਾ ਹੱਲ ਹੋ ਗਿਆ। ਸਤਿਗੁਰੂ ਕਹਿਣ ਲੱਗੇ, ਪੀਰ ਜੀ, ਇਹ ਸਾਡਾ ਕੁਝ ਨਹੀਂ ਇੱਥੇ, ਸਾਡੇ ਵੱਡਿਆਂ ਨੇ ਸਰੋਵਰ ਬਣਾਏ, ਬਾਉਲੀ ਸਾਹਿਬ ਬਣਾਏ, ਜਿਹੜੇ ਸਥਾਨ ਵੀ ਤੀਰਥ ਵੀ ਬਣਾਏ, ਤਰਨ ਤਾਰਨ ਸਾਹਿਬ ਬਣਾਏ, ਕਰਤਾਰਪੁਰ ਸਾਹਿਬ, ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਸਾਰਿਆਂ ਨੇ ਗੁਰੂ ਘਰ ਬਣਾਏ, ਪਰ ਉਹ ਸੰਗਤਾਂ ਵਾਸਤੇ ਸੀ, ਮਿਹਰ ਨਹੀਂ ਕਿਸੇ ਨੇ ਕੀਤੀ। ਉਹ ਸੰਗਤਾਂ ਵਾਸਤੇ ਇੱਥੇ ਗੁਰੂ ਕੇ ਜਿਹੜੇ ਭਗਤ ਸੰਤ ਜਨ ਆਉਣਗੇ, ਕਥਾ ਕੀਰਤਨ ਸੁਣਨਗੇ, ਬੰਦਗੀ ਕਰਨਗੇ, ਸੰਗਤਾਂ ਆਉਣਗੀਆਂ, ਲੰਗਰ ਚੱਲਣਗੇ, ਇੱਥੇ ਸਰਾਵਾਂ 'ਚ ਰਹਿ ਕੇ ਕਥਾ ਕੀਰਤਨ ਸੁਣਨਗੇ, ਇੱਥੇ ਆ ਕੇ ਰਾਤਾਂ ਕੱਟਣਗੇ, ਇਹ ਸੰਗਤਾਂ ਵਾਸਤੇ, ਸਾਡਾ ਕੁਝ ਨਹੀਂ ਹੈ। ਸੋ ਇਸ ਤਰ੍ਹਾਂ ਸੰਗਤਾਂ ਨੇ, ਸਤਿਗੁਰਾਂ ਨੇ ਉਹਦਾ ਫੁਰਨਾ ਹੱਲ ਕੀਤਾ। ਤੇ ਇਸੇ ਤਰ੍ਹਾਂ ਹੀ ਫਿਰ ਜਦੋਂ ਫਿਰ ਆਪਣਾ ਔਰੰਗਜ਼ੇਬ ਸੋਲਾਂ ਸੌ ਇਕਾਹਠ ਦੇ ਵਿੱਚ ਔਰੰਗਜ਼ੇਬ ਨੇ ਰਾਜ ਸੰਭਾਲਿਆ। ਉਹਦਾ ਪਿਤਾ ਸੀ ਸ਼ਾਹਜਹਾਨ ਤੇ ਔਰੰਗਜ਼ੇਬ ਹੁਣੀ ਚਾਰ ਭਰਾ ਸੀ, ਵੱਡਾ ਦਾਰਾ ਸ਼ਿਕੋਹ ਸੀ, ਦੋ ਔਰੰਗਜ਼ੇਬ ਤੋਂ ਛੋਟੇ ਸੀ। ਜਦੋਂ ਸ਼ਾਹਜਹਾਨ ਢਿੱਲਾ ਹੋਇਆ ਕੁਛ, ਉਦੋਂ ਹੀ ਸ਼ਾਹਜਹਾਨ ਨੂੰ ਕੈਦ ਕਰ ਲਿਆ ਦਾਰਾ ਸ਼ਿਕੋਹ ਨੂੰ ਭਜਾ ਦਿੱਤਾ, ਡਰ ਕੇ ਭੱਜ ਗਿਆ ਉਹ, ਤੇ ਦੂਸਰੇ ਭਰਾ, ਇੱਕ ਭਰਾ ਨੂੰ ਆਪਦੇ ਕਰ ਵੱਲ ਕਰ ਲਿਆ, ਦੂਜੇ ਨੂੰ ਮਾਰ ਦਿੱਤਾ। ਫਿਰ ਦਾਰਾ ਸ਼ਿਕੋਹ ਲੜਨਾ ਚਾਹੁੰਦਾ ਸੀ ਕਿਸੇ ਸਮੇਂ ਤੇ, ਉਹਨੂੰ ਵੀ ਮਾਰ ਦਿੱਤਾ। ਆਪਣੀ ਭੈਣ ਨੂੰ, ਪਿਤਾ ਨੂੰ ਜਿਉਂਦਿਆਂ ਨੂੰ ਹੀ ਕੈਦ ਕਰਕੇ ਤੇ ਆਪਣਾ ਰਾਜ ਗੱਦੀ ਤੇ ਬੈਠ ਗਿਆ। ਤੇ ਜਿਹੜਾ ਸ਼ਾਹਜਹਾਨ ਸੀ, ਉਹ ਵੀ ਆਪਣੇ ਭਰਾਵਾਂ ਨੂੰ ਮਾਰ ਕੇ ਹੀ ਬੈਠਾ ਸੀ। ਸੋ ਇਹ ਤਾਂ ਜਿਹੜਾ ਕੁਝ ਕਰਦਾ ਉਹੀ ਇਹ ਕਰ ਕਰੇ ਸੋ ਇਹ ਕਰ ਪਾਏ। ਫਿਰ ਔਰੰਗਜ਼ੇਬ ਇੰਨਾ ਕੱਟੜ ਸੀ, ਇਸਲਾਮੀ ਸੀ, ਉਹਨੇ ਫਿਰ ਇਹ ਹੁਕਮ ਕਰ ਦਿੱਤਾ ਮੌਲਵੀਆਂ ਨੂੰ, ਕਾਜ਼ੀਆਂ ਨੂੰ ਵੀ ਜਿੱਥੇ ਵੀ ਹਿੰਦੂ ਮੰਦਰ ਨੇ ਸਾਰੇ ਢਾਹ ਦਿੱਤੇ ਜਾਣ, ਜਿੱਥੇ ਮੂਰਤੀਆਂ ਪੂਜਾ ਕਰਦੇ ਨੇ, ਇਹ ਅੱਲਾ ਦੇ ਸ਼ਰੀਕ ਬਣਾਉਂਦੇ ਨੇ, ਅੱਲਾ ਪਰਮਾਤਮਾ ਇੱਕੋ ਹੀ ਹੈ ਅੱਲਾ, ਉਹਦੇ ਬਰਾਬਰ ਸ਼ਰੀਕ ਕੋਈ ਨਹੀਂ ਹੋਣਾ ਚਾਹੀਦਾ, ਜਿੰਨੀਆਂ ਮੂਰਤੀਆਂ ਸਭ ਢਾਹ ਦਿਓ, ਦਰਿਆਵਾਂ 'ਚ ਸੁੱਟ ਦਿਓ, ਜਿੰਨੇ ਮੰਦਰ ਕੋਈ ਟੱਲੀਆਂ ਨਹੀਂ ਵਜਾ ਸਕਦਾ, ਕੋਈ ਕੁਛ ਨਹੀਂ ਕਰ ਸਕਦਾ, ਜਿੰਨੇ ਜਿਹੜੇ ਹਿੰਦੂ ਹੈ ਸਾਰੇ ਮੁਸਲਮਾਨ ਬਣਾਉਣੇ ਨੇ, ਇਹਨਾਂ ਨੂੰ ਇਸਲਾਮ ਵਿੱਚ ਲਿਆਉਣਾ, ਇਹ ਪਖੰਡ ਕਰਦੇ ਨੇ, ਇਹ ਨਰਕਾਂ ਨੂੰ ਜਾਣਗੇ, ਇਹਨਾਂ ਨੂੰ ਬਹਿਸ਼ਤ ਨੂੰ ਲੈ ਕੇ ਜਾਣਾ। ਇੰਨਾ ਤਸ਼ੱਦਦ ਕੀਤਾ, ਇੱਥੋਂ ਤੱਕ ਇਤਿਹਾਸ ਦੱਸਦਾ ਜਿਹੜਾ ਜਨੇਊ ਹੁੰਦਾ ਉਹ ਕੁਛ ਗ੍ਰਾਮ ਦਾ ਹੁੰਦਾ, ਸਵਾ ਮਣ ਜੰਜੂ ਲਾਹ ਕੇ ਫੇਰ ਰੋਟੀ ਖਾਂਦਾ ਸੀ। ਔਰ ਕੱਟੜ ਆਪਣੇ ਆਪ ਨੂੰ ਇੰਨਾ ਕੁ ਹੁੰਦਾ ਸੀ ਕਿਰਤੀ, ਟੋਪੀਆਂ ਬਣਾਉਂਦਾ ਸੀ ਜਿਹੜੇ ਸਿਰ ਤੇ ਲੈਣ ਵਾਲੀਆਂ, ਉਹ ਟੋਪੀਆਂ ਬਣਾ ਕੇ ਵੇਚ ਕੇ ਆਪਦੀ ਰੋਟੀ ਉਹਦੀ ਖਾਂਦਾ ਸੀ। ਕਹਿੰਦਾ ਦੂਜੇ ਲੋਕਾਂ ਦੇ ਜਿਹੜੇ ਤਾਂ ਖਜ਼ਾਨੇ ਵਿੱਚੋਂ ਨਹੀਂ ਖਾਣਾ ਕੁਛ। ਦੂਸਰੇ ਪਾਸੇ ਇੰਨਾ ਤਸ਼ੱਦਦ ਕਰ ਰਿਹਾ ਸੀ, ਹਜ਼ਾਰਾਂ ਹਿੰਦੂ ਜਿਹੜੇ ਇਤਿਹਾਸ ਪੜ੍ਹ ਕੇ ਦੇਖੀਏ, ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਸੱਤਰ ਸੱਤਰ ਹਜ਼ਾਰ ਹਿੰਦੂਆਂ ਨੂੰ ਮੁਸਲਮਾਨ ਬਣਾਇਆ ਜਾਂਦਾ ਸੀ ਜਾਂ ਕਤਲੇਆਮ ਕੀਤੀ ਜਾਂਦੀ ਸੀ। ਇੰਨੇ ਹਿੰਦੂ ਮਾਰ ਰਹੇ ਸੀ। ਇਤਿਹਾਸ ਸੂਰਜ ਪ੍ਰਕਾਸ਼ ਲਿਖਿਆ, ਪੰਜਾਬ ਦੇ ਵਿੱਚ ਜਿੰਨੇ ਮੁਸਲਮਾਨ ਨੇ ਲਗਭਗ ਨੱਬੇ ਪਰਸੈਂਟ ਜਿਹੜੇ ਉਹ ਹਿੰਦੂਆਂ ਤੋਂ ਮੁਸਲਮਾਨ ਬਣੇ ਹੋਏ ਨੇ ਉਹ ਨੇ। ਸੋ ਇੰਨਾ ਔਰੰਗਜ਼ੇਬ ਨੇ ਜ਼ੁਲਮ ਕੀਤਾ ਹੋਇਆ ਸੀ। ਜਦੋਂ ਫਿਰ ਇੱਥੇ ਪੰਜਾਬ ਦੇ ਵਿੱਚ, ਆਪਣੇ ਪੱਛਮੀ ਪੰਜਾਬ ਦੇ ਵਿੱਚ ਇਹ ਵੀ ਸਾਰਾ ਕੁਝ ਜ਼ੁਲਮ ਹੋਣ ਲੱਗਿਆ, ਫਿਰ ਅਮਰਨਾਥ ਦਾ ਮੰਦਿਰ ਜਿਵੇਂ ਆਪਣਾ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਹੈ, ਇਸੇ ਤਰ੍ਹਾਂ ਮੁੱਖ ਸਥਾਨ ਜਿਹੜਾ ਹਿੰਦੂਆਂ ਦਾ ਉਹ ਅਮਰਨਾਥ, ਜਿੱਥੇ ਸ਼ਿਵ ਜੀ ਨੇ ਪਾਰਵਤੀ ਨੂੰ ਅਮਰ ਕਥਾ ਸੁਣਾਈ ਸੀ। ਉੱਥੇ ਫਿਰ ਜਿੰਨੇ ਪੰਡਤ ਸੀ, ਜਿੰਨੇ ਵਿਦਵਾਨ ਸੀ, ਸਾਰੇ ਇੰਡੀਆ ਦੇ, ਹਿੰਦੂ ਭਾਰਤ ਦੇ ਸਾਰੇ ਇਕੱਠੇ ਹੋ ਕੇ, ਵਿੱਚੇ ਕਸ਼ਮੀਰੀ ਪੰਡਤ, ਉਹ ਅਮਰਨਾਥ ਦੇ ਮੰਦਰਾਂ ਦੇ ਵਿੱਚ ਬੰਦਗੀ ਕਰਨ ਲੱਗੇ, ਅਰਦਾਸਾਂ ਬੇਨਤੀਆਂ ਕਰਦੇ ਆ, ਬੜਾ ਬੇਨਤੀਆਂ ਅਰਦਾਸਾਂ ਕੀਤੀਆਂ, ਕੋਈ ਦੇਵੀ ਦੇਵਤਾ ਪ੍ਰਗਟ ਨਾ ਹੋਇਆ। ਅਖੀਰ ਤੇ ਇੱਕ ਉਹਨਾਂ ਨੂੰ ਆਕਾਸ਼ਬਾਣੀ ਹੋਈ, ਕਹਿੰਦੇ ਜੇ ਤੁਹਾਡਾ ਇਹ ਹਿੰਦੂ ਧਰਮ ਸਨਾਤਨ ਧਰਮ ਬਚਾ ਸਕਦੇ ਆ ਤਾਂ ਸਿੱਖਾਂ ਦੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਉਹ ਬਚਾ ਸਕਦੇ ਨੇ। ਤੇ ਉਧਰ ਇੱਕ ਸਿੱਖ ਨੇ ਵੀ ਕੁਦਰਤੀ ਉਹ ਮਿਲਿਆ, ਸਿੱਖ ਨੇ ਵੀ ਕਿਹਾ ਜੇ ਤੁਹਾਡਾ ਧਰਮ ਬਚਾ ਸਕਦੇ ਆ ਨੌਵੇਂ ਪਾਤਸ਼ਾਹ। ਫਿਰ ਦੇ ਕਰਦੇ ਕਰਦੇ ਪੰਜ ਸੌ ਪੰਡਤ ਆ ਗਏ। ਫਿਰ ਆਪ ਜੀ ਨੇ ਇਤਿਹਾਸ ਸਰਵਣ ਕੀਤਾ ਹੀ ਹੋਇਆ, ਉੱਥੇ ਕੱਲੇ ਕੱਲੇ ਨਮਸਕਾਰਾਂ ਕਰਦੇ ਆ, ਸਤਿਗੁਰਾਂ ਦੀ ਸਮਾਧੀ ਲੱਗੀ ਹੈ, ਕੀਰਤਨ ਹੋ ਰਿਹਾ, ਮੱਥਾ ਟੇਕੀ ਜਾਂ ਨਾਲੇ ਬਹੁਤ ਰੋਈ ਜਾਂਦੇ ਨੇ, ਜਿਹੜਾ ਵੀ ਆਉਂਦਾ ਰੋਈ ਜਾਂਦਾ ਹੈ, ਕੋਈ ਉੱਚੀ ਉੱਚੀ ਰੋਈ ਜਾਂਦਾ ਹੈ। ਜਦੋਂ ਜ਼ਿਆਦੇ ਕੋਈ ਚਿਹਰੇ ਤੇ ਕੋਈ ਖੁਸ਼ਹਾਲੀ ਤਾਂ ਹੈ ਹੀ ਨਹੀਂ ਕਿਸੇ ਦੇ, ਮੁਸਕਰਾਹਟ ਤਾਂ ਹੈ ਹੀ ਨਹੀਂ, ਉਦਾਸੀਆਂ ਨੇ, ਬੜੇ ਰੋ ਰਹੇ ਨੇ ਉੱਚੀ ਉੱਚੀ। ਤੇ ਇੰਨਾ ਸੁਣ ਕੇ ਫਿਰ ਸਤਿਗੁਰਾਂ ਦੀ ਸਮਾਧੀ ਖੁੱਲ੍ਹ ਗਈ। ਜਦੋਂ ਸਮਾਧੀ ਖੁੱਲ੍ਹੀ, ਕੀਰਤਨ ਵੀ ਬੰਦ ਹੋ ਗਿਆ। ਸਤਿਗੁਰੂ ਬੜੇ ਹੈਰਾਨ ਹੋਏ ਦੇਖ ਕੇ ਕਿ ਇਹਨਾਂ ਦੇ ਜਨੇਊ ਪਾਏ ਨੇ, ਤਿਲਕ ਲੱਗੇ ਹੋਏ ਨੇ ਤੇ ਬੋਦੇ ਇਹਨਾਂ ਦੇ ਹੈਗੇ ਨੇ, ਵੀ ਇਹ ਕਿਉਂ ਇੰਨੇ ਉਦਾਸ ਕਿਉਂ? ਸਤਿਗੁਰਾਂ ਨੇ ਹੁਕਮ ਕੀਤਾ, ਭਾਈ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਤੁਹਾਨੂੰ ਕੀ ਮੁਸ਼ਕਲ ਹੈ? ਫਿਰ ਕਿਰਪਾ ਰਾਮ ਜਿਹੜਾ ਪੰਡਤ ਸੀ ਮੁਖੀ, ਉਹਨੇ ਬੇਨਤੀ ਕੀਤੀ, ਸਤਿਗੁਰੂ ਜੀ ਜੇ ਤਾਂ ਅਸੀਂ ਸਾਡੀ ਕਥਾ ਵਾਰਤਾ ਸੁਣਨੀ ਚਾਹੁੰਦੇ ਤੁਹਾਨੂੰ ਸੁਣਾਈਏ। ਸਤਿਗੁਰੂ ਕਹਿੰਦੇ ਸੁਣੋ। ਫਿਰ ਉਹਨਾਂ ਨੇ ਦੱਸਿਆ ਕਿ ਸਾਡੇ ਤੇ ਬਹੁਤ ਜ਼ੁਲਮ ਹੋ ਰਿਹਾ ਹੈ, ਸਾਡੇ ਮੰਦਰ ਢਾਏ ਜਾ ਰਹੇ ਨੇ, ਸਾਨੂੰ ਜ਼ਬਰਦਸਤੀ ਜਾਂ ਤਾਂ ਮੁਸਲਮਾਨ ਬਣਾਇਆ ਬਣਾਇਆ ਜਾ ਰਿਹਾ ਹੈ, ਜਿਹੜਾ ਨਹੀਂ ਮੰਨਦਾ ਉਹਨੂੰ ਕਤਲ ਕੀਤਾ ਜਾਂਦਾ ਹੈ, ਸਾਡੇ ਘਰ-ਬਾਰ ਢਾਏ ਜਾ ਰਹੇ ਨੇ, ਸਾਨੂੰ ਕੋਈ ਮੰਦਰਾਂ ਦੇ ਵਿੱਚ ਕੋਈ ਪੂਜਾ ਨਹੀਂ ਕਰਨ ਦਿੱਤਾ, ਸਾਡਾ ਧਰਮ ਖਤਰੇ 'ਚ ਹੈ, ਕਿਰਪਾ ਕਰੋ ਵੀ ਤੁਸੀਂ ਇਹ ਸਾਡਾ ਧਰਮ ਸਾਨੂੰ ਅਮਰਨਾਥ ਦੇ ਮੰਦਰਾਂ ਤੋਂ ਵਿੱਚੋਂ ਆਕਾਸ਼ਬਾਣੀ ਹੋਏ, ਤੁਹਾਡਾ ਜਿਹੜਾ ਧਰਮ ਹੈ ਉਹ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਹੀ ਬਚਾ ਸਕਦੇ ਨੇ। ਸਤਿਗੁਰਾਂ ਦੀ ਸਮਾਧੀ ਲੱਗੀ, ਸੋਚ ਰਹੇ ਨੇ, ਉਧਰੋਂ ਪੰਡਤ ਬੜੇ ਖੜੇ ਨੇ ਉਦਾਸ ਹੋ ਕੇ, ਤੇ ਦਸਵੇਂ ਪਾਤਸ਼ਾਹ ਗੋਬਿੰਦ ਰਾਏ ਜੀ ਆ ਗਏ। ਆ ਕੇ ਜਦੋਂ ਦੇਖਿਆ ਨੌਵੇਂ ਪਾਤਸ਼ਾਹ ਪਿਤਾ ਜੀ ਵੀ ਬੜੇ ਗੰਭੀਰ ਹੋਏ ਬੈਠੇ ਨੇ, ਪੰਡਤ ਵੀ ਬੜੇ ਦੁਖੀ, ਬੜੇ ਰੋ ਰਹੇ ਨੇ, ਅੱਖਾਂ 'ਚੋਂ ਜਲ ਚੱਲ ਰਿਹਾ ਹੈ, ਬੜੇ ਹੈਰਾਨ ਹੋਏ। ਜਦੋਂ ਸਤਿਗੁਰਾਂ ਨੇ ਅੱਖਾਂ ਖੋਲ੍ਹੀਆਂ ਤਾਂ ਨੌਵੇਂ ਪਾ-, ਦਸਵੇਂ ਪਾਤਸ਼ਾਹ ਗੋਬਿੰਦ ਰਾਏ ਜੀ ਕਹਿਣ ਲੱਗੇ ਕਿ ਪਿਤਾ ਜੀ ਇਹ ਕੌਣ ਨੇ, ਕੀ ਕਾਰਨ ਹੈ, ਇੰਨੀ ਉਦਾਸੀ ਕਿਉਂ? ਫਿਰ ਨੌਵੇਂ ਪਾਤਸ਼ਾਹ ਨੇ ਦੱਸਿਆ ਕਿ ਲਾਲ ਜੀ ਇਹ ਆ ਇਹਨਾਂ ਤੇ ਭਾਣਾ ਵਰਤਿਆ ਹੋਇਆ ਹੈ, ਇਹਨਾਂ ਦਾ ਧਰਮ ਜਾ ਰਿਹਾ ਹੈ, ਇਸ ਕਰਕੇ ਪੁਕਾਰਾਂ ਕਰਨੇ ਨੇ, ਇਹ ਆਸਰਾ ਤੱਕ ਕੇ ਆਏ ਨੇ ਇੱਥੇ, ਤੁਸੀਂ ਸਾਡਾ ਧਰਮ ਬਚਾਓ। ਪਿਤਾ ਜੀ ਫਿਰ ਇਹਦਾ ਇਲਾਜ ਕਹਿੰਦੇ ਕੋਈ ਬਹੁਤ ਤੇਜ਼ ਪ੍ਰਤਾਪੀ ਮਹਾਂਪੁਰਖ ਹੋਵੇ, ਸਿਮਰਨ ਬੰਦਗੀ ਵਾਲਾ, ਉਹ ਇਹਨਾਂ ਦਾ ਧਰਮ ਬਚਾ ਸਕਦਾ। ਜਿਹੜਾ ਗਰੀਬਾਂ ਦਾ ਇਹਨਾਂ ਦਾ ਖੂਨ ਡੁੱਲ ਰਿਹਾ ਹੈ, ਕੋਈ ਮਹਾਂਪੁਰਖ ਬਲੀ ਦਾ ਖੂਨ ਡੁੱਲੇ ਤੇ ਤਾਂ ਇਹ ਖਤਮ ਹੋ ਸਕਦਾ ਹੈ। ਤੇ ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਨੇ ਫਿਰ ਕਿਹਾ, ਪਿਤਾ ਜੀ ਤੁਹਾਡੇ ਤੋਂ ਹੋਰ ਵੱਡਾ ਬਲੀ ਮਹਾਤਮਾ ਧਰਮਾਤਮਾ ਹੋਰ ਕੌਣ ਹੋ ਸਕਦਾ ਹੈ, ਆਪ ਜੀ ਕਿਰਪਾ ਕਰੋ। ਤੇ ਨੌਵੇਂ ਪਾਤਸ਼ਾਹ ਨੇ ਫਿਰ ਲਿਖ ਕੇ ਦੇ ਦਿੱਤਾ ਚਿੱਠੀ, ਕਹਿੰਦੇ ਜਾ ਕੇ ਤੁਸੀਂ ਇਹ ਜਿਹੜਾ ਸੂਬਾ ਸਰਹੰਦ, ਸੂਬਾ ਲਾਹੌਰ ਆ ਉਹਨੂੰ ਵੀ ਕਹਿ ਦਿਓ, ਜਿਹੜਾ ਕਸ਼ਮੀਰ ਦਾ ਤੁਹਾਡਾ ਫੌਜਦਾਰ ਆ ਉਹਨੂੰ ਵੀ ਕਹਿ ਦਿਓ ਕਿ ਤੁਸੀਂ ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਜੇ ਸਾਡੇ ਪੀਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਇਕੱਲਿਆਂ ਨੂੰ ਹੀ ਤੁਸੀਂ ਮੁਸਲਮਾਨ ਇਸਲਾਮ 'ਚ ਲੈ ਆਵੋ ਤਾਂ ਅਸੀਂ ਸਾਰੇ ਆਪਣੇ ਆਪ ਆ ਜਾਵਾਂਗੇ। ਔਰ ਲਿਖ ਕੇ ਦੇ ਦਿੱਤਾ, ਚਿਤ ਚਰਨ ਕਮਲ ਕਾ ਆਸਰਾ ਤੇ ਚਿਤ ਚਰਨ ਕਮਲ ਸਮ ਜੋੜੀਐ, ਮਨ ਲੋਚੈ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋੜੀਐ। ਗੁਰੂ ਤੇਗ ਬਹਾਦਰ ਬੋਲਿਆ, ਧਰ ਪਈਏ ਧਰਮ ਨਾ ਛੋਡੀਐ, ਬਾਂਹ ਜਿਨ੍ਹਾਂ ਦੀ ਪਕੜੀਐ ਬਾਹੇ ਸਿਰ ਦੀਜੈ ਬਾਹ ਨਾ ਛੋਡੀਏ। ਤੁਸੀਂ ਵੀ ਪਰਮਾਤਮਾ ਦਾ ਆਸਰਾ ਤੱਕੋ, ਡੋਲਣਾ ਨਹੀਂ। ਧਰਮ ਹਾਰ ਕੇ, ਧਰਮ ਬਦਲੀ ਕਰਕੇ ਜਿਉਣਾ ਜਿਹੜਾ ਉਹ ਹਰਾਮ ਹੈ। ਜੇ ਤੁਸੀਂ ਆਪਣੇ ਧਰਮ ਤੇ ਡਟ ਕੇ ਵੀ ਕੁਰਬਾਨ ਹੋ ਜਾਓਗੇ, ਫਿਰ ਵੀ ਤੁਹਾਨੂੰ ਸਵਰਗਾਂ 'ਚ ਜਗ੍ਹਾ ਮਿਲੂਗੀ। ਸੋ ਇਸ ਤਰ੍ਹਾਂ ਉਹਨਾਂ ਨੂੰ ਹੌਸਲਾ ਹੋਇਆ, ਚਿੱਠੀਆਂ ਦੇ ਦਿੱਤੀਆਂ, ਔਰੰਗਜ਼ੇਬ ਕੋਲੇ ਪਹੁੰਚ ਗਈਆਂ। ਆਪਨੇ ਸੁਣਿਆ, ਬੜਾ ਖੁਸ਼ ਹੋਇਆ। ਇੱਕ ਨੂੰ ਹੀ ਮਨਾਏ ਤੋਂ ਬਿਨਾਂ ਜੇ ਸਾਰੇ ਹੀ ਮੁਸਲਮਾਨ ਬੜਾ ਵਧੀਆ। ਫਿਰ ਔਰੰਗਜ਼ੇਬ ਨੇ ਆਪਣੇ ਭੇਜੇ ਪਿਆਦੇ ਸਿਪਾਹੀ ਭੇਜੇ, ਕਹਿੰਦੇ ਉਹਨਾਂ ਨੂੰ ਲੈ ਕੇ ਆਓ। ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਕਰਨ ਤਾਂ ਆਏ ਸੀ, ਵਾਰੰਟ ਲੈ ਕੇ ਆਏ ਸੀ, ਪਰ ਦਰਸ਼ਨ ਕੀਤੇ, ਬਸ ਐਨ ਮਨ ਨਿਹਾਲ ਹੋ ਗਿਆ, ਸ਼ਾਂਤ ਹੋ ਗਿਆ, ਹੌਸਲਾ ਨਹੀਂ ਪਿਆ। ਬੇਨਤੀ ਕਰਤੀ ਸਤਿਗੁਰਾਂ ਨੂੰ ਵੀ ਆਹ ਹੁਕਮ ਹੈ। ਸਤਿਗੁਰੂ ਕਹਿਣ ਲੱਗੇ ਤੁਸੀਂ ਜਾਓ, ਅਸੀਂ ਆਪੇ ਆਵਾਂਗੇ, ਆਪਣੀ ਮਰਜ਼ੀ ਨਾਲ ਆਵਾਂਗੇ, ਸੰਗਤਾਂ ਨੂੰ ਵਿਚਰਦੇ ਆਵਾਂਗੇ, ਅਸੀਂ ਕੋਈ ਕਿਤੇ ਲੁਕਣਾ ਨਹੀਂ ਕਿਸੇ ਹੋਰ, ਅਸੀਂ ਪਹਿਲਾਂ ਹੀ ਮਨ ਬਣਾਇਆ ਹੋਇਆ, ਸਾਨੂੰ ਅਕਾਲ ਪੁਰਖ ਵੱਲੋਂ ਹੁਕਮ ਹੋ ਚੁੱਕਿਆ ਹੈ, ਸੋ ਅਸੀਂ ਆ ਰਹੇ ਹਾਂ, ਤੁਹਾਡੀ ਮਰਜ਼ੀ ਹੈ ਜਾਣਾ ਜਾਂ ਨਹੀਂ ਜਾਣਾ। ਫਿਰ ਸਤਿਗੁਰਾਂ ਦੇ ਨਾਲ ਹੀ ਰਹੇ, ਆਗਰੇ ਤੱਕ ਪਹੁੰਚੇ। ਜਦੋਂ ਉੱਥੇ ਫਿਰ ਸਤਿਗੁਰਾਂ ਨੇ ਇੱਕ ਆਜੜੀ ਸੀਗਾ, ਉਹਨੂੰ ਆਪਣੀ ਮੁੰਦਰੀ ਦਿੱਤੀ ਕੁਛ ਸਮਾਨ ਲਿਆਉਣ ਵਾਸਤੇ। ਜਦੋਂ ਉਹਨਾਂ ਨੇ ਦੇਖ ਲਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਮੁੰਦਰੀ ਹੈ, ਸ਼ਿਕਾਇਤ ਕਰ ਦਿੱਤੀ। ਚਲ ਆਗਰਾ ਸਾਹਿਬ ਉੱਥੇ ਇਹ ਵੀ ਲਿਖਿਆ ਇਤਿਹਾਸ ਵਿੱਚ, ਔਰੰਗਜ਼ੇਬ ਨੇ ਕਹਿ ਦਿੱਤਾ ਉਹਨਾਂ ਨੂੰ ਦਿੱਲੀ ਨਾ ਲੈ ਕੇ ਆਓ, ਦਿੱਲੀ ਦੀ ਸੰਗਤ ਬਹੁਤ ਹੈ, ਇੱਥੇ ਬਹੁਤ ਥਰਥੱਲੀ ਮੱਚ ਜਾਵੇਗੀ, ਬਹੁਤ ਜ਼ਿਆਦਾ ਇੱਥੇ ਰੌਲਾ ਪੈ ਜਾਵੇਗਾ, ਆਗਰੇ ਲੈ ਕੇ ਆਓ, ਆਗਰੇ ਤੋਂ ਫਿਰ ਮੰਗਾਵਾਂ। ਜਦੋਂ ਆਗਰੇ ਗਏ, ਉੱਥੇ ਗ੍ਰਿਫਤਾਰ ਕੀਤਾ, ਉੱਥੇ ਵੀ ਸੰਗਤਾਂ ਦਾ ਇੰਨਾ ਹੜ੍ਹ ਆ ਗਿਆ, ਬਹੁਤ ਜ਼ਿਆਦਾ ਸੰਗਤਾਂ ਹਾਏ ਕੁਰਲਾਪ ਕਰ ਰਹੀਆਂ ਨੇ। ਉਹਨਾਂ ਨੇ ਸਿਪਾਹੀਆਂ ਨੇ ਕਿਹਾ ਔਰੰਗਜ਼ੇਬ ਨੂੰ ਕਿ ਇਹਨਾਂ ਨੂੰ ਛੇਤੀ ਤੋਂ ਛੇਤੀ ਦਿੱਲੀ ਲੈ ਆਓ ਤੇ ਨਹੀਂ ਤਾਂ ਇੱਥੇ ਬਗਾਵਤ ਹੋ ਜਾਣੀ ਹੈ। ਸੋ ਇਸ ਤਰ੍ਹਾਂ ਸਤਿਗੁਰੂ ਫਿਰ ਦਿੱਲੀ ਆਏ। ਦਿੱਲੀ ਆ ਕੇ ਵੀ ਕੋਤਵਾਲੀ ਦੇ ਨਾਲ ਇੱਕ ਐਸੀ ਹਵੇਲੀ ਸੀ ਜਿਹਦੇ ਵਿੱਚ ਹਨੇਰ ਕੋਠੜੀ, ਬੜੀ ਉੱਥੇ ਬਦਬੂ ਆਉਂਦੀ ਸੀ, ਬੜੇ ਸੱਪ, ਠੂਹੇ, ਭਰਿੰਡ, ਹੋਰ ਇਹੋ ਜਿਹਾ ਕੁਛ ਸੀ, ਬਹੁਤ ਪੁਰਾਣੀ ਹਵੇਲੀ। ਉੱਥੇ ਉਹਨਾਂ ਨੂੰ ਦਿੱਤਾ, ਰਿਹਾਇਸ਼ ਦਿੱਤੀ ਵੀ ਆਪੇ ਇੱਥੇ ਔਖੇ ਹੋ ਕੇ ਮੰਨ ਜਾਣਗੇ। ਚਲੋ ਰਿਹਾਇਸ਼ ਦਿੱਤੀ, ਸਤਿਗੁਰੂ ਉੱਥੇ ਭਾਣਾ ਮੰਨ ਕੇ ਚਲੇ ਗਏ। ਪਰ ਜਿੱਥੇ ਸਤਿਗੁਰੂ ਜਾ ਜਾਣ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਉੱਥੇ ਜਦੋਂ ਗਏ ਸਤਿਗੁਰੂ, ਉਹੀ ਥਾਨ ਸੁਹਾਵਣਾ ਹੋ ਗਿਆ, ਜਿੱਥੇ ਹਨੇਰ ਕੋਠੜੀਆਂ ਸੀ ਉੱਥੇ ਹੀ ਚਾਨਣ ਹੋ ਗਏ ਸਤਿਗੁਰਾਂ ਦੇ ਜਾਣ ਦੇ ਨਾਲ। ਜਿਹੜੇ ਭੂਤ ਪ੍ਰੇਤ ਸੀ ਉਹ ਵੀ ਸਤਿਗੁਰਾਂ ਅੱਗੇ ਬੇਨਤੀਆਂ ਕਰਦੇ ਆ, ਸਤਿਗੁਰੂ ਜੀ ਬੜੀ ਕਿਰਪਾ ਕੀਤੀ, ਅਸੀਂ ਤਾਂ ਅਰਦਾਸਾਂ ਬੇਨਤੀਆਂ ਕਰਦੇ ਸੀ, ਸਾਡਾ ਕੋਈ ਕਲਿਆਣ ਕਰੇ, ਸਾਡਾ ਉਧਾਰ ਕਰੇ, ਤੁਸੀਂ ਬੜੀ ਕਿਰਪਾ ਕੀਤੀ, ਸਾਡੇ ਇੱਥੇ ਕੋਲੇ ਆਏ ਸਾਨੂੰ ਤਾਰਨ ਵਾਸਤੇ, ਸਾਨੂੰ ਸੇਵਾ ਬਖਸ਼ੋ, ਕਿਰਪਾ ਕਰੋ, ਤੁਹਾਨੂੰ ਕੀ ਸੇਵਾ ਕਰੀਏ ਅਸੀਂ? ਜੇ ਤੁਹਾਨੂੰ ਖਾਣ ਪੀਣ ਚਾਹੀਦਾ ਅਸੀਂ ਉਹ ਲਿਆ ਕੇ ਦਿੰਦੇ ਹਾਂ, ਜੇ ਤੁਸੀਂ ਕਹੋ ਔਰੰਗਜ਼ੇਬ ਨੂੰ, ਉਹਨੂੰ ਵੀ ਫੜ ਕੇ ਅਸੀਂ ਇੱਥੇ ਲਿਆ ਸਕਦੇ ਹਾਂ, ਜੇ ਕੋਈ ਹੋਰ ਕੋਈ ਵੀ ਇੱਥੇ ਕੁਛ ਵੀ ਕਰਨਾ, ਇੱਥੇ ਹਨੇਰ ਮਚਾਉਣਾ, ਕੁਛ ਵੀ ਕਰਨਾ, ਅਸੀਂ ਸਭ ਕੁਛ ਕਰ ਸਕਦੇ ਹਾਂ, ਇੱਥੇ ਹੁਕਮ ਕਰੋ। ਸਤਿਗੁਰੂ ਕਹਿਣ ਲੱਗੇ ਤੁਸੀਂ ਨਿਹਾਲ, ਸਾਨੂੰ ਕੁਛ ਨਹੀਂ ਚਾਹੀਦਾ। ਬਸ ਸਤਿਗੁਰਾਂ ਸਤਿਨਾਮ ਦਾ ਵਾਜਾ ਦਿੱਤਾ, ਉਹ ਸਾਰੇ ਹੀ ਮੁਕਤ ਹੋ ਗਏ।
ਸੋ ਇਸ ਤਰ੍ਹਾਂ ਜਦੋਂ ਅਗਲੇ ਦਿਨ ਆ ਕੇ ਦੇਖਿਆ ਕਿ ਕਿ ਹਵੇਲੀ ਦੇ ਵਿੱਚ ਤਾਂ ਬਹੁਤ ਮੁਸ਼ਕਲ ਆਈ ਹੋਊ, ਪਰ ਸਤਿਗੁਰੂ ਉਸੇ ਤਰ੍ਹਾਂ ਸਮਾਧੀਆਂ ਲਾਏ ਬੈਠੇ ਆ। ਔਰੰਗਜ਼ੇਬ ਨੂੰ ਦੱਸਿਆ, ਫਿਰ ਔਰੰਗਜ਼ੇਬ ਆਪ ਆਇਆ, ਕਹਿਣ ਲੱਗੇ ਤੁਸੀਂ ਈਨ ਮੰਨੋ। ਸਤਿਗੁਰੂ ਕਹਿਣ ਲੱਗੇ ਨਹੀਂ। ਵਿਚਾਰਾਂ ਹੋਈਆਂ ਕਚਹਿਰੀ ਦੇ ਵਿੱਚ, ਫਿਰ ਵਿਚਾਰਾਂ ਜੋ ਆਪ ਜੀ ਨੇ ਕਵਿਤਾ ਵੀ ਸਰਵਣ ਕੀਤੀ ਹੈ। ਕਹਿਣ ਲੱਗੇ, ਔਰੰਗਜ਼ੇਬ ਕਹਿਣ ਲੱਗਾ ਤੁਸੀਂ ਚਿੱਠੀ ਲਿਖਵਾਈ ਹੈ, ਹੁਣ ਤੁਸੀਂ ਸ਼ਰ੍ਹਾ ਦੇ ਵਿੱਚ ਆ ਜਾਓ। ਨੌਵੇਂ ਪਾਤਸ਼ਾਹ ਕਹਿਣ ਲੱਗੇ ਤੂੰ ਇਹ ਕੰਮ ਕਿਉਂ ਕਰ ਰਿਹਾ? ਕਹਿੰਦਾ ਇਹ ਜਿਹੜੇ ਹਿੰਦੂ ਲੋਕ ਨੇ ਇਹ ਪਖੰਡ ਕਰਦੇ ਨੇ, ਇਹ ਸਾਰੇ ਨਰਕਾਂ ਨੂੰ ਜਾਣਗੇ, ਇਹ ਕਾਫਰ ਨੇ, ਇਸ ਕਰਕੇ ਮੈਂ ਇਹਨਾਂ ਨੂੰ ਇਸਲਾਮ 'ਚ ਲਿਆਉਣਾ ਤਾਂ ਸਾਡਾ ਜਿਹੜਾ ਰਸਤਾ ਉਹ ਸੱਚਾ ਸੁੱਚਾ ਰਸਤਾ ਹੈ। ਉਹ ਜੇ ਅੱਲਾਹ ਤਾਲਾ ਨੂੰ ਨਮਾਜ਼ਾਂ ਪੜ੍ਹਨਗੇ, ਕਲਮਾ ਪੜ੍ਹਨਗੇ ਤਾਂ ਇਹ ਬਹਿਸ਼ਤ ਨੂੰ ਜਾਣਗੇ, ਨਹੀਂ ਤਾਂ ਦੋਜ਼ਖ ਨੂੰ ਜਾਣਗੇ ਸਾਰੇ। ਸਤਿਗੁਰੂ ਕਹਿਣ ਲੱਗੇ ਤੇਰੇ ਹੱਥ ਕੀ ਲੇਖਾ ਪੱਤਾ ਫੜਿਆ, ਤੈਨੂੰ ਤਾਂ ਆਪਣਾ ਨਹੀਂ ਪਤਾ ਤੂੰ ਕਿੱਧਰ ਜਾਣਾ। ਇਹਨਾਂ ਦਾ ਕੀ ਹਿਸਾਬ ਕਿਤਾਬ ਕਰ ਲਈਏ, ਪਰਮਾਤਮਾ ਦੀ ਸ੍ਰਿਸ਼ਟੀ ਸਾਜੀ ਹੋਈ ਹੈ, ਇਹ ਪਰਮਾਤਮਾ ਦੇ ਜੀਵ ਨੇ, ਸੋ ਇਸ ਕਰਕੇ ਇਹਨਾਂ ਦੇ ਨਾਲ ਜਿਹੜਾ ਬੇਇਨਸਾਫੀ ਕਰਨੀ ਇਹ ਬਹੁਤ ਵੱਡੀ ਗਲਤੀ ਹੈ। ਨਹੀਂ ਕਹਿੰਦਾ ਮੈਂ ਦੋ ਤੋਂ ਇੱਕ ਕਰਨੇ ਆ। ਸਤਿਗੁਰੂ ਕਹਿਣ ਲੱਗੇ ਕਿਰਪਾਨ ਦੇ ਨਾਲ ਤਾਂ ਹੋਰ ਟੁਕੜੇ ਹੁੰਦੇ ਹੁੰਦੇ ਆ, ਪਿਆਰ ਦੇ ਨਾਲ ਮਿਲਦੇ ਹੁੰਦੇ ਆ। ਨਹੀਂ ਮੈਂ ਜਦੋਂ ਨਾ ਹੀ ਹਟੇ, ਸਤਿਗੁਰੂ ਕਹਿਣ ਲੱਗੇ ਤੂੰ ਦੋ ਤੋਂ ਇੱਕ ਕਹਿੰਦਾ, ਇਹ ਦੋ ਤੋਂ ਤਿੰਨ ਬਣਨੇ ਆ। ਸੋ ਇਸੇ ਤਰ੍ਹਾਂ ਹੀ ਹੋਇਆ, ਪ੍ਰਮਾਣ ਵੀ ਦੇਤਾ ਉੱਥੇ, ਮਿਸਾਲ ਵੀ ਦਿੱਤੀ ਸਤਿਗੁਰਾਂ ਨੇ। ਫਿਰ ਸਤਿਗੁਰਾਂ ਨੂੰ ਜਦੋਂ ਉੱਥੇ ਚਾਂਦਨੀ ਚੌਕ ਵਿੱਚ ਲਿਆਏ, ਉੱਥੇ ਫਿਰ ਨਾਲ ਸੀ ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਨੂੰ ਪਹਿਲਾਂ ਸਾਹਮਣੇ ਕਤਲ ਕਰਨ ਲੱਗੇ ਸਤਿਗੁਰਾਂ ਦੇ। ਭਾਈ ਮਤੀ ਦਾਸ ਜੀ ਨੂੰ ਕਹਿੰਦੇ ਇਹਨਾਂ ਨੂੰ ਆਰੇ ਵਿੱਚ ਚੀਰੋ। ਭਾਈ ਮਤੀ ਦਾਸ ਸੁਣਿਆ ਆਪ ਜੀ ਨੇ, ਕਹਿੰਦੇ ਦੱਸੋ ਤੁਹਾਡੀ ਆਖਰੀ ਇੱਛਾ ਕੀ ਹੈ? ਭਾਈ ਮਤੀ ਦਾਸ ਜੀ ਕਹਿਣ ਲੱਗੇ, ਕਵਿਤਾ ਲਿਖੀ ਹੈ ਪਾਲ ਸਿੰਘ ਪਾਤਸ਼ਾਹ ਨੇ, ਕਹਿੰਦੇ ਵਾਹ ਮਤੀ ਦਾਸ ਬਲਵੀਰ ਨੇ, ਉਸ ਸ਼ਾਂਤੀ ਦੀ ਤਸਵੀਰ ਨੇ ਅੱਜ ਕੀਤੀ ਜੋ ਕੁਰਬਾਨੀ, ਜਦ ਤੱਕ ਚੰਦ ਸੂਰਜ ਤਾਰੇ ਰਹੂ ਜੱਗ ਵਿੱਚ ਅਮਰ ਕਹਾਣੀ, ਵਾਹ ਮਤੀ ਦਾਸ ਬਲਵੀਰ ਨੇ। ਕਹਿਣ ਲੱਗੇ ਆਖਰੀ ਇੱਛਾ, ਕਹਿੰਦਾ ਮੇਰਾ ਮੇਰਾ ਮੁੱਖ ਹੈ ਉਹ ਗੁਰੂ ਪਿੰਜਰੇ ਵੱਲ ਕਰ ਦਿਓ। ਜਦ ਆਰਾ ਆ ਸਿਰ ਤੇ ਧਰੋਗੇ, ਕੰਮ ਸ਼ੁਰੂ ਆਪਣਾ ਕਰੋਗੇ, ਮੂੰਹ ਗੁਰ ਪਿੰਜਰੇ ਵੱਲ ਕਰ ਦਿਓ, ਮੇਰੀ ਨਿਭ ਜਾਏ ਪ੍ਰੀਤ ਪੁਰਾਣੀ। ਤੇ ਇਸ ਤਰ੍ਹਾਂ ਭਾਈ ਮਤੀ ਦਾਸ ਜੀ ਸ਼ਹੀਦ ਕੀਤਾ ਗਿਆ। ਉਹਨੂੰ ਵੀ ਪਹਿਲਾਂ ਪੁੱਛਿਆ, ਉਹ ਕਹਿੰਦੇ ਨਹੀਂ। ਭਾਈ ਮਤੀ ਦਾਸ ਨੇ ਇਹ ਵੀ ਕਿਸੇ ਤੇ ਕਿਹਾ, ਕਿਸੇ ਵੇਲੇ ਕਿਹਾ ਸੀ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇੱਕ ਦਿਓ ਨੇ ਆ ਕੇ ਗੰਨਾ ਦਿੱਤਾ, ਉਹ ਗੰਨੇ ਦੀ ਛਿਲਕ ਇੱਕ ਭਾਈ ਮਤੀ ਦਾਸ ਨੇ ਮੂੰਹ 'ਚ ਪਾ ਲਈ। ਜਦੋਂ ਸੀਤਪੁਰਾ ਛਕਿਆ, ਮਤੀ ਦਾਸ ਵਿੱਚ ਇੰਨੀ ਸ਼ਕਤੀ ਆ ਕਿ ਸਤਿਗੁਰੂ ਜੀ ਕਿਰਪਾ ਕਰੋ ਮੈਂ ਦਿੱਲੀ ਤੇ ਲਾਹੌਰ ਦੀ ਇੱਕ ਇੱਟ ਖੜਕਾ ਦਿੰਦਾ। ਸਤਿਗੁਰੂ ਕਹਿਣ ਲੱਗੇ ਤੂੰ ਤਾਂ ਇੱਕ ਸਾਡਾ ਸੀਤ ਪ੍ਰਸਾਦ ਲਿਆ, ਤੂੰ ਇੰਨਾ ਕੁਛ ਕਰ ਸਕਦਾ, ਅਸੀਂ ਕੀ ਨਹੀਂ ਕਰ ਸਕਦੇ? ਸੋ ਇਸ ਕਰਕੇ ਪਰਮਾਤਮਾ ਦਾ ਹੁਕਮ ਇਸੇ ਤਰ੍ਹਾਂ ਹੀ ਹੈ, ਇਹ ਜੁਰਮ ਦਾ ਨਾਸ ਇਸੇ ਤਰ੍ਹਾਂ ਹੀ ਹੋਣਾ। ਜੇ ਕੁਝ ਰਹਿ ਗਿਆ ਉਹ ਸਾਡੇ ਪੁੱਤਰ ਗੋਬਿੰਦ ਰਾਏ ਜੀ ਸਾਰੇ ਕਾਰਜ ਕਰਨਗੇ। ਸਤਿਗੁਰਾਂ ਨੇ ਜਦੋਂ ਉੱਥੋਂ ਤੁਰਨਾ ਸੀ ਅਨੰਦਪੁਰ ਸਾਹਿਬ ਤੋਂ, ਉਸੇ ਉਸ ਵੇਲੇ ਹੀ ਸੰਗਤਾਂ ਨੂੰ ਮੰਗਾ ਕੇ ਭਾਈ ਕੌਰ ਸਿੰਘ ਜੀ ਨੂੰ, ਕੁਛ ਕਹਿੰਦੇ ਨੇ ਭਾਈ ਗੁਰਦਿੱਤਾ ਜੀ ਜੋ ਬਾਬਾ ਬੁੱਢਾ ਦੇ ਜੀ ਪੰਜਵੀਂ ਅੰਸ਼ ਤੋਂ ਸੀ, ਕੋਈ ਛੇਵੀਂ ਅੰਸ਼ ਤੋਂ ਕਹਿੰਦੇ ਨੇ। ਸਤਿਗੁਰਾਂ ਨੇ ਉੱਥੇ ਤਿਲਕ ਲਾ ਕੇ ਦਸਵੇਂ ਪਾਤਸ਼ਾਹ ਨੂੰ ਗੁਰਤਾ ਗੱਦੀ ਦੇ ਕੇ ਔਰ ਪਹਿਲਾਂ ਆਪ ਮੱਥਾ ਟੇਕਿਆ, ਫਿਰ ਸਾਰੀਆਂ ਸੰਗਤਾਂ ਨੂੰ ਕਿਹਾ ਮੱਥਾ ਟੇਕੋ, ਨਮਸਕਾਰ ਕਰੋ, ਅੱਜ ਤੋਂ ਤੁਹਾਡੇ ਇਹ ਗੁਰੂ ਨੇ, ਤੁਹਾਡੇ ਸਾਰਜ ਕਾਰਜ ਇਹ ਕਰਨਗੇ, ਜੋ ਅਰਦਾਸਾਂ ਬੇਨਤੀਆਂ ਕਰਨੀਆਂ ਇਹਨਾਂ ਦੇ ਚਰਨਾਂ ਵਿੱਚ ਕਰਨੀਆਂ, ਅੱਜ ਤੋਂ ਤੁਸੀਂ ਇਹਨਾਂ ਨੂੰ ਗੁਰੂ ਸਾਡਾ ਰੂਪ ਮੰਨਣਾ। ਸੋ ਇਸ ਤਰ੍ਹਾਂ ਜਦੋਂ ਫਿਰ ਮਤੀ ਦਾਸ ਜੀ ਵੀ ਸ਼ਹੀਦੀ ਪਾ ਗਏ, ਫਿਰ ਸਤੀ ਦਾਸ ਜੀ ਨੂੰ ਸ਼ਹੀਦੀ ਪਵਾਈ, ਫਿਰ ਭਾਈ ਦਿਆਲਾ ਜੀ ਨੂੰ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿ ਕਹਿੰਦੇ ਤੁਸੀਂ ਮੰਨ ਜੋ, ਸਤਿਗੁਰੂ ਕਹਿੰਦੇ ਨਹੀਂ, ਅਸੀਂ ਸੀਸ ਤਾਂ ਦੇ ਸਕਦੇ ਹਾਂ ਪਰ ਆਪਣਾ ਧਰਮ ਪਰਿਵਰਤਨ ਨਹੀਂ ਕਰਦੇ। ਸਤਿਗੁਰਾਂ ਨੇ ਫਿਰ ਉੱਥੇ ਜਿਹੜਾ ਸੋਲਾਂ ਸੌ ਪਝੱਤਰ ਦੇ ਵਿੱਚ ਨੌ ਮੱਘਰ ਨੂੰ ਚਾਂਦਨੀ ਚੌਕ ਵਿਖੇ ਸ਼ਹਾਦਤ ਪ੍ਰਾਪਤ ਕੀਤੀ ਹੈ। ਪਰ ਸਤਿਗੁਰੂ ਬਚਨ ਕਰਦੇ ਨੇ, ਧਰਮ ਹੇਤ ਸਾਕਾ ਜਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਆਪਣਾ ਸਿਦਕ ਨਹੀਂ ਹਾਰਿਆ, ਸੀਸ ਤਾਂ ਦੇ ਦਿੱਤਾ। ਉਸ ਤੋਂ ਬਾਅਦ ਫਿਰ ਐਸੀ ਇਤਿਹਾਸ ਦੱਸਦਾ, ਇੰਨੀ ਕਾਲੀ ਬੋੜੀ ਹਨੇਰੀ ਆਈ, ਜਦੋਂ ਤਲਵਾਰ ਚੱਲੀ ਸਤਿਗੁਰਾਂ ਦਾ ਸੀਸ ਅੱਡ ਹੋਇਆ। ਐਸੀ ਹਨੇਰੀ ਆਈ, ਜਿੰਨੇ ਸਿਪਾਹੀ, ਜਿੰਨੀਆਂ ਸੰਗਤਾਂ ਉੱਥੇ ਬਹੁਤ ਇਕੱਠ ਹੋਇਆ ਹੋਇਆ ਸੀ, ਸਾਰਿਆਂ ਦੇ ਅੱਖਾਂ 'ਚ ਹਨੇਰ ਪੈ ਗਿਆ, ਸਾਰਾ ਸੂਰਜ ਵੀ ਨਹੀਂ ਦਿਖਦਾ, ਹਨੇਰਾ ਹੋ ਗਿਆ ਸਾਰਾ। ਤੇ ਸਤਿਗੁਰਾਂ ਨੇ ਐਸਾ ਭਾਣਾ ਵਰਤਾਇਆ, ਭਾਈ ਜੈਤਾ ਜੀ ਦੇ ਸਾਹਮਣੇ ਨਿਗਾਹ ਪਿਆ ਸੀ ਸਤਿਗੁਰਾਂ ਦਾ, ਸਤਿਗੁਰਾਂ ਨੂੰ ਲਪੇਟ ਕੇ ਉਹ ਤੁਰ ਪਿਆ ਅਨੰਦਪੁਰ ਸਾਹਿਬ ਨੂੰ। ਪੰਜ ਦਿਨ ਬਾਅਦ ਉੱਥੇ ਪਹੁੰਚਿਆ ਫਿਰ ਜਿੱਥੇ ਸੀਸਗੰਜ ਗੁਰਦੁਆਰਾ। ਅਤੇ ਅਚਾਨਕ ਹੀ ਜਿਹੜਾ ਬਾਬਾ ਲੱਖੀ ਸ਼ਾਹ ਵਣਜਾਰਾ ਸੀ, ਇਹ ਗੱਡਿਆਂ ਦੇ ਉੱਤੇ ਆ ਰਿਹਾ ਸੀ ਆਪਣਾ ਸਮਾਨ ਛੱਡ ਕੇ, ਇਹਦੇ ਜਦੋਂ ਕੋਲ ਦੀ ਲੰਘਣ ਲੱਗਿਆ ਤੇ ਇਹਦੇ ਵੀ ਨਿਗਾਹ ਪਈ ਕਿ ਜਿਹੜਾ ਸੀਸ ਤੋਂ ਵੱਖਰਾ ਧੜ ਪਿਆ ਇਹ ਸਤਿਗੁਰਾਂ ਦਾ ਹੈ। ਉਹਨੇ ਚੱਕ ਕੇ ਆਪਣੇ ਗੱਡੇ ਦੇ ਵਿੱਚ ਰੱਖਿਆ, ਘਰੇ ਲਿਜਾ ਕੇ ਫਿਰ ਚਿਖਾ ਚਿਣ ਕੇ ਘਰ ਨੂੰ ਹੀ ਅੱਗ ਲਾ ਦਿੱਤੀ ਤੇ ਬਾਹਰ ਲਾਤਾ ਜਿੰਦਾ। ਜੇ ਕੋਈ ਪੁੱਛਣ ਲੱਗੇ ਤਾਂ ਮੇਰਾ ਘਰ ਮੱਚ ਗਿਆ, ਘਰ ਮੱਚ ਗਿਆ। ਜੇ ਪਤਾ ਲੱਗ ਗਿਆ ਕਿ ਸਸਕਾਰ ਕੀਤਾ ਹੈ ਸਤਿਗੁਰਾਂ ਦੇ ਸਰੀਰ ਦਾ, ਤਾਂ ਮੈਨੂੰ ਵੀ ਸਜ਼ਾਵਾਂ ਮਿਲ ਗਈਆਂ। ਸੋ ਇਸ ਤਰ੍ਹਾਂ ਭਾਈ ਲਖਣ ਸ਼ਾਹ ਵਣਜਾਰਾ ਨੇ ਆਪਣਾ ਘਰ ਸਾੜ ਦਿੱਤਾ, ਸਤਿਗੁਰਾਂ ਦੇ ਸਰੀਰ ਦਾ ਸੰਸਕਾਰ ਕੀਤਾ ਅਤੇ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਪਹੁੰਚੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਸ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸ ਫਿਰ ਉੱਥੇ ਸਤਿਗੁਰਾਂ ਨੇ ਉੱਥੇ ਸ਼ੀਸ਼ ਦਾ ਸੰਸਕਾਰ ਕੀਤਾ ਅਤੇ ਭਾਈ ਜੈਤਾ ਨੂੰ ਰੰਗ ਰੇਟਾ ਗੁਰੂ ਕਾ ਬੇਟਾ ਕਹਿ ਕੇ ਪੁਕਾਰਿਆ। ਸੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜੋ ਬੈਰਾਗਮਈ ਬਾਣੀ ਬੇਨਤੀ ਕਰੇ ਦਾਸ, ਇਹ ਭਾਈ ਗੁਰਦਾਸ ਜੀ ਨੇ ਇੱਕ ਵਿੱਤ ਵੀ ਲਿਖਿਆ, ਜਿਹੜਾ ਬੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਾਰਾ ਪਾਠ ਨਾ ਸਰਵਣ ਕਰੇ ਕਰ ਸਕੇ, ਨੌਵੇਂ ਪਾਤਸ਼ਾਹ ਦੇ ਇਕੱਲੇ ਸ਼ਲੋਕ ਹੀ ਸਰਵਣ ਕਰ ਲਵੇ ਧਿਆਨ ਦੇ ਨਾਲ, ਮਨ ਬਿਰਤੀ ਇਕਾਗਰ ਕਰਕੇ, ਸਤਿਗੁਰੂ ਬਚਨ ਕਰਦੇ ਨੇ, RAM ਸਿਮਰ RAM ਸਿਮਰ ਇਹ ਹੈ ਤੇਰਾ ਕਾਜ ਹੈ। ਜੈ ਜੈਵੰਤੀ ਮਹੱਲਾ ਨੌਵਾਂ। ਰਾਮ ਸਿਮਰ ਰਾਮ ਸਿਮਰ ਸਤਿਗੁਰਾਂ ਨੇ ਦੋ ਵਾਰੀ ਲਫ਼ਜ਼ ਵਰਤਿਆ। ਇਹਦਾ ਮਤਲਬ ਇੱਕ ਮਨ ਕਰਕੇ, ਇੱਕ ਬਾਣੀ ਕਰਕੇ। ਮਨ ਕਰਕੇ, ਮਨ ਹਾਜ਼ਰ ਕਰਕੇ, ਇਹ ਨਹੀਂ ਮਨ ਕਿਤੇ ਹੋਰ ਹੋਵੇ ਤੇ ਬੋਲੋ ਕਿਤੇ ਹੋਰ, ਨਹੀਂ, ਮਨ ਵੀ ਇਕਾਗਰ ਹੋਵੇ ਅਤੇ ਬਾਣੀ ਵੀ ਇਹ ਬੋਲੋ, ਰਾਮ ਸਿਮਰ ਰਾਮ ਸਿਮਰ ਇਹ ਹੈ ਤੇਰਾ ਕਾਜ ਹੈ।
ਸਤਿਗੁਰੂ ਬਚਨ ਕਰਦੇ ਆ, ਮਾਇਆ ਕੋ ਸੰਗ ਤਿਆਗ, ਪ੍ਰਭ ਜੂ ਕੀ ਸ਼ਰਨ ਲਾਗ, ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ। ਸੁਪਨੇ ਜਿਉ ਧਨ ਪਛਾਨ, ਕਾਹੇ ਪਰ ਕਰਤਮਾਨ, ਬਾਰੂ ਕੀ ਭੀਤ ਜੈਸੇ ਬਸਦਾ ਕੋ ਰਾਜ ਹੈ। ਨਾਨਕ ਜਨ ਕਹਿਤ ਬਾਤ, ਬਿਨਸ ਜਹ ਤੇਰੋ ਗਾਤ, ਛਿਨ ਛਿਨ ਕਰ ਗਇਓ ਕਾ ਤੈਸੇ ਜਾਤ ਆਜ ਹੈ। ਸੋ ਇਹ ਸਰੀਰ ਤਾਂ ਰਹਿਣ ਵਾਲਾ ਨਹੀਂ, ਪਰ ਆਪਾਂ ਪਰਮਾਤਮਾ ਦੇ ਨਾਲ ਜੁੜਨਾ, ਗੁਰੂ ਦੇ ਨਾਲ ਜੁੜਨਾ। ਰਾਮ ਸਿਮਰ ਰਾਮ ਸਿਮਰ ਇਹ ਹੈ ਤੇਰਾ ਕਾ। ਸਤਿਗੁਰੂ ਕਹਿੰਦੇ ਇੱਕੋ ਕਾਜ ਹੈ ਤੇਰਾ ਜਿਹੜਾ ਤੂੰ ਕਰਨ ਵਾਸਤੇ ਇਸ ਸੰਸਾਰ ਦੇ ਵਿੱਚ ਆਇਆ। ਸੋ ਇਸ ਕਰਕੇ ਆਪਾਂ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਾਂ ਨੂੰ ਇਹ ਬਖਸ਼ਿਸ਼ ਕੀਤੀ ਹੈ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਫਿਰ ਨੌ ਸਾਲ ਦੀ ਉਮਰ ਦੇ ਵਿੱਚ ਹੀ ਫਿਰ ਐਸਾ ਸਤਿਗੁਰਾਂ ਨੇ ਉੱਥੇ ਜੰਗ ਯੁੱਧ ਵੀ ਕੀਤੇ, ਭੰਗਾਣੀ ਦਾ ਯੁੱਗ, ਉਦੋਂ ਜਿਹੜਾ ਖਾਲਸਾ ਪੰਥ ਵੀ ਨਹੀਂ ਸੀ ਸਾਜਿਆ। ਫਿਰ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦੇ ਉੱਤੇ ਖਾਲਸਾ ਪੰਥ ਦੀ ਸਿਰਜਣਾ ਕਰਕੇ ਫਿਰ ਆਹ ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਸਤਿਗੁਰੂ ਨੌਵੇਂ ਪਾਤਸ਼ਾਹ ਨੇ ਬਚਨ ਕੀਤਾ ਸੀ ਕਿ ਦੋ ਤੋਂ ਇੱਕ ਨਹੀਂ ਹੋਣਾ, ਦੋ ਤੋਂ ਤਿੰਨ ਹੋ ਜਾਣੇ ਆ। ਫਿਰ ਉਹ ਦਸਵੇਂ ਪਾਤਸ਼ਾਹ ਨੇ ਕਿਰਪਾ ਕੀਤੀ, ਖਾਲਸਾ ਪੰਥ ਦੀ ਸਿਰਜਣਾ ਕੀਤੀ, ਜੋ ਆਪਾਂ ਨੂੰ ਇਹ ਖਾਲਸੇ ਬਣਾਇਆ, ਅਕਾਲ ਪੁਰਖ ਦੀ ਫੌਜ ਬਣਾਇਆ। ਸੋ ਇਸ ਕਰਕੇ ਆਪਾਂ ਖਾਲਸਾ ਪੰਥ ਵਿੱਚ ਸ਼ਾਮਲ ਹੋਣਾ। ਸਤਿਗੁਰਾਂ ਨੇ ਆਪਣੇ ਵਾਸਤੇ ਆਪਣਾ, ਜੇ ਨੌਵੇਂ ਪਾਤਸ਼ਾਹ ਸੀਸ ਨਾ ਦਿੰਦੇ ਤਾਂ ਆਪਣਾ ਵੀ ਕੋਈ ਹੋਂਦ ਨਹੀਂ ਸੀ ਹੋਣੀ। ਸਾਰੇ ਥਾਵਾਂ ਤੇ, ਮੰਦਰਾਂ ਦੇ ਥਾਂ ਤੇ ਜਾਂ ਗੁਰਦੁਆਰਿਆਂ ਦੇ ਥਾਂ ਤੇ ਸਭ ਮਸਜਿਦਾਂ ਹੀ ਹੋਣੀਆਂ ਸੀ, ਸਭ ਉੱਥੇ ਅੱਲਾਹੂ ਅੱਲਾਹੂ ਸਾਰਾ ਕੁਝ ਹੋਣਾ ਸੀ, ਕਲਮਾਂ ਪੜ੍ਹੀਆਂ ਜਾਣੀਆਂ ਸੀ, ਹੋਰ ਕੋਈ ਧਰਮ ਨਹੀਂ ਸੀ ਹੋਣਾ। ਸੋ ਸਤਿਗੁਰਾਂ ਨੇ ਨੌਵੇਂ ਪਾਤਸ਼ਾਹ ਨੇ ਇਹ ਬਖਸ਼ਿਸ਼ ਕੀਤੀ, ਕਿਰਪਾ ਕੀਤੀ, ਆਪਣਾ ਸੀਸ ਵਾਰ ਕੇ ਜ਼ੁਲਮ ਨੂੰ ਠੰਡ ਪਾਈ, ਜ਼ੁਲਮ ਨੂੰ ਨਾਸ ਕੀਤਾ ਜ਼ੁਲਮ ਦਾ, ਜੋ ਕੁਝ ਰਹਿੰਦਾ ਸੀ। ਫਿਰ ਸਤਿਗੁਰਾਂ ਨੇ ਇਹ ਵੀ ਬਚਨ ਕਰ ਦਿੱਤਾ ਸੀ ਕਿ ਸਾਡੇ ਲਾਲ ਜੀ ਗੋਬਿੰਦ ਰਾਏ ਜੀ ਜਿਹੜੇ ਕੰਮ ਰਹਿ ਗਏ ਉਹ ਇਹ ਕਰਨਗੇ, ਔਰ ਜਿਹੜੀ ਇਸਲਾਮ ਦੀ ਜਿਹੜੀ ਜੜ ਹੈ ਉਹ ਇਹਨਾਂ ਨੇ ਪੁੱਟਣੀ ਹੈ। ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸਲਾਮ ਦੀ ਜੜ ਵੀ ਪੁੱਟੀ ਇੰਡੀਆ ਦੇ ਵਿੱਚੋਂ, ਭਾਰਤ ਦੇ ਵਿੱਚੋਂ। ਸੋ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਛੋਟੇ ਛੋਟੇ ਬੱਚੇ ਵੀ ਵਾਰ ਦਿੱਤੇ ਆਪਣੇ ਖਾਲਸਾ ਪੰਥ ਦੇ ਉੱਤੋਂ, ਧਰਮ ਨਹੀਂ ਹਾਰਿਆ। ਸੋ ਆਪਾਂ ਉਹਨਾਂ ਦੀ ਅੰਸ਼ ਵਾਸਾਂ, ਉਹਨਾਂ ਦੇ ਪੁੱਤਰ ਪੁੱਤਰੀਆਂ, ਆਪਾਂ ਗੁਰੂ ਸਾਹਿਬਾਂ ਦਾ ਜੋ ਆਪਾਂ ਨੂੰ ਹੁਕਮ ਹੈ, ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ। ਸਤਿਗੁਰਾਂ ਨੇ ਆਪਣੇ ਤੇ ਕਿੰਨੇ ਪਰਉਪਕਾਰ ਕੀਤੇ, ਬਖਸ਼ਾਂ ਕੀਤੀਆਂ, ਔਰ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਐਸੀ ਗੁਰਬਾਣੀ ਦਿੱਤੀ ਆ, ਹਰ ਇੱਕ ਸਵਾਲ ਦਾ ਜਵਾਬ ਸਤਿਗੁਰੂ ਦਿੰਦੇ ਨੇ, ਹਰ ਬਿਮਾਰੀ ਦਾ ਇਲਾਜ ਕਰਦੇ ਨੇ। ਜਿੰਨੀਆਂ ਚਿੰਤਾਵਾਂ, ਫਿਕਰ, ਮੁਸ਼ਕਲਾਂ, ਪ੍ਰੋਬਲਮਾਂ, ਜਿੰਨੇ ਵੀ ਬੰਦੇ ਦੇ ਉੱਤੇ ਔਕੜਾਂ ਆਈਆਂ ਹੁੰਦੀਆਂ ਨੇ, ਸਾਰੇ ਸਤਿਗੁਰੂ ਜਵਾਬ ਵੀ ਦਿੰਦੇ ਨੇ ਔਰ ਦੂਰ ਵੀ ਕਰਦੇ ਨੇ। ਸੋ ਇਸ ਕਰਕੇ ਆਪਾਂ ਸਤਿਗੁਰਾਂ ਦਾ ਆਸਰਾ ਲੈਣਾ। ਗੁਰੂ ਗੁਰਬਾਣੀ ਇਸ ਜਗ ਮੈਂ ਚਾਨਣ, ਗੁਰਬਾਣੀ ਦੇ ਨਾਲ ਜੁੜਾਂਗੇ, ਬਾਣੀ ਅਤੇ ਬਾਣੀ ਦੇ ਨਾਲ ਜੁੜਾਂਗੇ, ਫਿਰ ਆਪਣਾ ਇਹ ਲੋਕ ਸੁਖਿਆ ਪਰਲੋਕ ਸੁਹੇਲਾ ਹੈ। ਐਸੇ ਦਿਹਾੜੇ ਮਨਾਏ ਹੋਏ ਵੀ ਆਪਣੇ ਸਫਲੇ ਨੇ, ਸਤਿਗੁਰਾਂ ਦੀ ਆਪਣੇ ਤੇ ਬਖਸ਼ਿਸ਼ ਹੈ। ਸੋ ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਵਿੱਚ ਪਹੁੰਚੇ, ਵੱਡਿਆਂ ਭਾਗਾਂ ਵਾਲੇ ਹੋ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ।
ਜੋ ਆਪਾਂ ਨੂੰ ਆਪਣੇ ਚਰਨਾਂ ਦੇ ਵਿੱਚ ਬਿਠਾ ਕੇ ਕਥਾ ਕੀਰਤਨ ਸਰਵਣ ਕਰਨ ਦਾ, ਗੁਰ ਇਤਿਹਾਸ ਸਰਵਣ ਕਰਨ ਦਾ ਸੁਭਾਗ ਬਖਸ਼ਿਸ਼ ਕੀਤਾ ਹੈ। ਸੋ ਆਪਾਂ ਇਸ ਧਰਮ ਤੋਂ, ਇਸ ਸਾਕੇ ਤੋਂ ਸਿੱਖਿਆ ਲੈਣੀ ਹੈ, ਆਪਣੇ ਧਰਮ ਨੂੰ ਆਪਣੇ ਧਰਮ ਨੂੰ ਯਾਦ ਰੱਖਣਾ ਹੈ। ਆਪਣੇ ਗੁਰੂ ਬਾਬਾ ਨੇ, ਭਾਈ ਸਿੰਘ ਗੁਰੂ ਸਿੰਘ ਜੀ ਨੇ, ਉਹ ਆਪਣੇ ਧਰਮ ਦੇ ਵਿੱਚ ਰਹਿਣਾ, ਖੰਡੇ ਬਾਟੇ ਦਾ ਅੰਮ੍ਰਿਤ ਛਕਣਾ। ਦੇਖੋ, ਭਾਈ ਮਤੀ ਦਾਸ ਜੀ ਨੇ, ਭਾਈ ਸਤੀ ਦਾਸ ਜੀ ਨੇ, ਭਾਈ ਦਿਆਲਾ ਜੀ ਨੇ, ਔਰ ਕਿੰਨੇ ਤਸੀਹੇ ਵੀ ਝੱਲਦੇ, ਪਰ ਆਪਣਾ ਧਰਮ ਤੋਂ ਨਹੀਂ ਹਾਰੇ। ਸੋ ਇਸ ਕਰਕੇ ਆਪਾਂ ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣਾ। ਹਰ ਇੱਕ ਗੁਰਸਿੱਖ ਦਾ ਫਰਜ਼ ਹੈ, ਸਤਿਗੁਰਾਂ ਦਾ ਬਚਨ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੇ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਕ ਦੋਖ ਲਹਿ ਜਾਵੈ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਇਹ ਗੁਰੂ ਕਾ ਹੁਕਮ ਆਪਾਂ ਨੂੰ। ਪਰ ਦਾਸ ਕਈ ਵਾਰੀ ਬੇਨਤੀ ਕਰਦਾ ਹੁੰਦਾ, ਬੱਚੇ ਸਕੂਲ ਵਿੱਚ ਪੜ੍ਹਦੇ ਆ, ਕਿੱਡੀਆਂ ਕਿੱਡੀਆਂ ਕਿਤਾਬਾਂ ਹੁੰਦੀਆਂ ਨੇ, ਕਿੰਨੇ ਸਿਲੇਬਸ ਹੁੰਦੇ ਸਿਲੇਬਸ ਹੁੰਦੇ ਨੇ। ਹਰ ਇੱਕ ਬੱਚਾ ਸੌ ਪਰਸੈਂਟ ਨਹੀਂ ਲੈ ਸਕਦਾ ਨੰਬਰ, ਪਰ ਜਿਹੜੇ ਬੋਰਡ ਵਾਲੇ ਨੇ ਜਾਂ ਟੀਚਰ ਨੇ, ਉਹਨਾਂ ਨੇ ਕਿੰਨੀ ਥੋੜ੍ਹੀ ਜਿਹੀ ਛੋਟ ਦਿੱਤੀ ਹੈ ਵਿਦਿਆਰਥੀਆਂ ਨੂੰ ਕਿ ਤੁਸੀਂ ਸਾਰੇ ਪਰਸੈਂਟ ਪਰਸੈਂਟ ਨੰਬਰ ਤਾਂ ਨਹੀਂ ਲੈ ਸਕਦੇ, ਪਰ ਜੇ ਤੀਜਾ ਹਿੱਸਾ ਤੇਤੀ ਪਰਸੈਂਟ ਵੀ ਨੰਬਰ ਲੈ ਲਓਗੇ ਤਾਂ ਤੁਸੀਂ ਪਾਸ ਹੋ ਇਸ ਕਲਾਸ ਦੇ ਵਿੱਚ। ਸੋ ਸਤਿਗੁਰਾਂ ਦਾ ਜਿੰਨਾ ਵੱਡਾ ਇਤਿਹਾਸ ਹੈ, ਜਿੱਡੀ ਵੱਡੀ ਉੱਚੀ ਸੁੱਚੀ ਮਰਜ਼ਾਦਾ ਹੈ, ਉਸ ਦੇ ਅਨੁਸਾਰ ਸੈਂਟ ਪਰਸੈਂਟ ਜੇ ਨਹੀਂ ਵੀ ਚੱਲ ਸਕਦੇ, ਚੱਲਣਾ ਸ਼ੁਰੂ ਕਰੋ ਆਪਾਂ। ਜੇ ਤੇਤੀ ਪਰਸੈਂਟ ਤੋਂ ਵੀ, ਤੀਜੇ ਹਿੱਸੇ ਤੋਂ ਵੀ ਘੱਟ ਗਏ ਤਾਂ ਫਿਰ ਆਪਾਂ ਫੇਲ ਆ। ਸੋ ਇਸ ਕਰਕੇ ਅੰਮ੍ਰਿਤ ਵੇਲੇ ਉੱਠ ਕੇ, ਹੁਣ ਸਾਰੇ ਵਿਦੇਸ਼ਾਂ ਵਿੱਚ ਆਪਾਂ ਕਾਰੋਬਾਰ ਕਰਦੇ ਹਾਂ, ਸਾਰੇ ਕਈ ਮਜਬੂਰੀਆਂ ਹੁੰਦੀਆਂ, ਅੰਮ੍ਰਿਤ ਨਹੀਂ ਵੀ ਛਕ ਸਕਦੇ, ਪਰ ਮਜਬੂਰੀ ਨਹੀਂ, ਜੇ ਕੋਈ ਬਹਾਨਾ ਵੀ ਹੈ, ਅੰਮ੍ਰਿਤ ਨਹੀਂ ਛਕ ਸਕਦੇ ਤਾਂ ਬਾਣੀ ਤਾਂ ਜ਼ਰੂਰ ਪੜ੍ਹ ਸਕਦੇ ਆ, ਇਹ ਤੇ ਕੋਈ ਪਾਬੰਦੀ ਨਹੀਂ ਹੈ। ਇਸ ਕਰਕੇ ਸਾਰੇ ਗੁਰਮੁਖ ਪਿਆਰੇ, ਚਾਹੇ ਬਾਬਾ ਜੀ ਤਾਂ ਬਾਬਾ ਨੰਦ ਸਿੰਘ ਜੀ ਮਹਾਰਾਜ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਚਰਨਾਂ 'ਚ ਮੁਸਲਮਾਨ ਭਾਈ ਵੀ ਆਉਂਦੇ ਸੀ, ਹਿੰਦੂ ਭਾਈ ਵੀ ਆਉਂਦੇ ਸੀ, ਸਿੱਖਾਂ ਨੇ ਤਾਂ ਆਉਣਾ ਸੀ, ਹੋਰ ਵੀ ਜੈਨੀ ਬੋਧੀ ਆਉਂਦੇ ਸੀ, ਸਾਰਿਆਂ ਨੂੰ ਉਪਦੇਸ਼ ਦਿੰਦੇ ਸੀ, ਜਿਹੜੇ ਗੁਰਸਿੱਖ ਆ, ਗੁਰਮੁਖ ਬੰਦੇ ਸਿੱਖ ਹੈ, ਉਹ ਬਾਣੀ ਪੜ੍ਹੋ, ਬਾਣੀ ਜ਼ਿਆਦਾ ਨਹੀਂ ਤਾਂ ਗੁਰਮੰਤਰ, ਮੂਲ ਮੰਤਰ ਦੀ ਮਾਲਾ ਫੇਰੋ, ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਜਿਨ੍ਹਾਂ ਨੇ ਸਿੱਖਾਂ ਦੇ ਘਰੇ ਜਨਮ ਲੈ ਕੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹਦਾ ਜਨਮ ਪੂਰਾ ਹੈ। ਜਿਹਨੇ ਨਹੀਂ ਛਕਿਆ, ਉਹਦਾ ਜਨਮ ਅਧੂਰਾ। ਮਨ ਬਣਾਓ, ਬਾਣੀ ਪੜ੍ਹਿਆ ਕਰੋ, ਸਮਾਂ ਮਿਲੇ ਤਾਂ ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਜਿਹੜੇ ਹਿੰਦੂ ਭਾਈ ਆ, ਉਹ ਰਾਮ ਰਾਮ ਦੀ ਮਾਲਾ, ਜਿਹੜੇ ਮੁਸਲਮਾਨ ਭਾਈ ਆ, ਕਲਮੇ ਦੀ ਮਾਲਾ, ਜੋ ਵੀ ਆਪਣੇ ਇਸ਼ਟ ਨੂੰ ਯਾਦ ਕਰੋਗੇ ਤਾਂ ਆਪਣੇ ਪੁੰਨ ਬਣਨਗੇ, ਪ੍ਰਮਾਤਮਾ ਦਾ ਸ਼ੁਕਰਾਨਾ ਕਰਾਂਗੇ ਜਿਨ੍ਹਾਂ ਨੇ ਆਪਾਂ ਨੂੰ ਮਾਨਸ ਜਨਮ ਦਿੱਤਾ ਹੈ। ਉਹਨਾਂ ਦੇ ਸਮੇਂ ਵਿੱਚ ਉਹਨਾਂ ਦੇ ਪਰਥਾਏ ਆਪਾਂ ਸਮਾਂ ਕੱਢਾਂਗੇ ਤਾਂ ਫਿਰ ਆਪਣੇ ਪੁੰਨ ਬਣਨਗੇ, ਸਤਿਗੁਰਾਂ ਦੀ ਬਖਸ਼ਿਸ਼ ਹੋਣੀ ਹੈ। ਸੋ ਇਸ ਕਰਕੇ ਆਪਾਂ ਗੁਰਬਾਣੀ ਅਨੁਸਾਰ ਚੱਲਣਾ, ਗੁਰੂ ਤੋਂ ਸੇਧ ਲੈ ਕੇ ਚੱਲਾਂਗੇ ਤਾਂ ਬਹੁਤ ਸਤਿਗੁਰਾਂ ਦੀ ਬਖਸ਼ਿਸ਼ ਹੈ। ਸਤਿਗੁਰੂ ਬਚਨ ਕਰਦੇ ਨੇ ਕਿ ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ। ਕਿੱਡੀ ਕਿੱਡੀ ਦੂਰੋਂ ਆਪਾਂ ਗੁਰੂ ਦੇ ਚਰਨਾਂ ਵਿੱਚ ਇੱਥੇ ਬਾਣੀ ਸੁਣਨ ਵਾਸਤੇ, ਗਾਉਣ ਵਾਸਤੇ, ਜਪਣ ਵਾਸਤੇ ਆਉਂਦੇ ਆ। ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਆ, ਸਤਿਗੁਰਾਂ ਅੱਗੇ ਝੋਲੀਆਂ ਭਰਦੇ ਆ, ਪਰ ਸਤਿਗੁਰੂ ਬਚਨ ਕਰਦੇ ਨੇ ਕਿ ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਉਹਨਾਂ ਦਾ ਗਾਵਿਆ ਸੁਣਿਆ ਸਤਿਗੁਰਾਂ ਨੂੰ ਪ੍ਰਵਾਨ ਹੈ, ਜਿਹੜੇ ਗੁਰੂ ਦਾ ਬਚਨ ਵੀ ਮੰਨਦੇ ਆ। ਗੁਰੂ ਦੀ ਆਗਿਆ, ਆਗਿਆ ਤੋਂ ਭਾਵ ਜੋ ਗੁਰੂ ਦਾ ਹੁਕਮ ਹੈ, ਉਪਦੇਸ਼ ਹੈ, ਉਹਨੂੰ ਸੱਤ ਸੱਤ ਕਰਕੇ ਮੰਨਦਾ, ਉਸ ਅਨੁਸਾਰ ਚੱਲਦਾ, ਉਹ ਫਿਰ ਪ੍ਰਵਾਨ ਆ ਗੁਰੂ ਨੂੰ। ਸੋ ਇਸ ਕਰਕੇ ਆਪਾਂ ਬਾਣੀ ਤੇ ਬਾਣੀ ਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਕਰਨਾ, ਸਤਿਗੁਰੂ ਬਖਸ਼ਿਸ਼ ਕਰਨ, ਜਿਹੜਾ ਆਪਣਾ ਇਹ ਮਾਨਸ ਜਨਮ ਹੈ ਇਹ ਸਫਲਾ ਹੋ ਸਕੇ। ਸੋ ਆਪਾਂ ਗੁਰੂ ਸਾਹਿਬ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ। ਵੱਡਿਆਂ ਭਾਗਾਂ ਵਾਲਿਆਂ ਸਾਰੇ ਦਾਸ ਸਮਾਪਤੀ ਕਰਦਾ ਹੈ। ਹਰ ਸਾਲ ਹੀ ਕਿੰਨੀਆਂ ਸੰਗਤਾਂ ਪਿਆਰ ਦਿਖਾਉਂਦੇ ਨੇ। ਬਹੁਤ ਹੀ ਸਤਿਕਾਰਯੋਗ ਭਾਈ ਬਲਵਿੰਦਰ ਸਿੰਘ ਜੀ, ਜਥੇਦਾਰ ਕੁਲਵੰਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਆਏ ਨੇ ਮਨਜੀਤ ਸਿੰਘ ਜੀ, ਮਨੀ ਜੀ, ਹੋਰ ਵੀ ਗੁਰਮੁਖ ਪਿਆਰੇ ਇੰਡੀਆ ਤੋਂ ਵੀ ਨਾਲ ਆਏ ਨੇ, ਭਾਈ ਰਣਜੀਤ ਸਿੰਘ ਹੋਣੀ ਲੁਧਿਆਣੇ ਤੋਂ ਆਏ ਨੇ, ਹੋਰ ਵੀ ਜਿੰਨੇ ਗੁਰਮੁਖ ਪਿਆਰੇ ਦੂਰੇ ਨੇੜੇ ਆਏ ਨੇ, ਸਤਿਗੁਰੂ ਅੰਤਰਜਾਮੀ ਸਭ ਦੀਆਂ ਹਾਜ਼ਰੀਆਂ ਲਾ ਰਹੇ ਨੇ, ਸਭ ਨੂੰ ਵਾਚ ਕਰ ਰਹੇ ਨੇ। ਜਿੰਨੀ ਜਿੰਨੀ ਭਾਵਨਾ ਦੇ ਨਾਲ ਕੋਈ ਸੇਵਾ ਕਰਦਾ ਹੈ, ਸਿਮਰਨ ਕਰਦਾ ਹੈ, ਤਨ ਮਨ ਧਨ ਕਰਕੇ ਸੇਵਾ ਕਰਦਾ, ਸਤਿਗੁਰੂ ਸਭ ਦੀਆਂ ਝੋਲੀਆਂ ਭਰਦੇ ਹੈ। ਸੋ ਇਸ ਕਰਕੇ ਆਪਾਂ ਗੁਰੂ ਆਸ਼ੇ ਮੁਤਾਬਕ ਚੱਲਾਂਗੇ ਤਾਂ ਆਪਣਾ ਇਹ ਲੋਕ ਸੁਖੀਆ, ਪਰਲੋਕ ਸੁਹੇਲਾ ਹੋ ਸਕਦਾ ਹੈ। ਭੁੱਲ ਚੁੱਕ ਦੀ ਖਿਮਾ, ਪਿਆਰ ਸੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।